ਪੰਜਾਬ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲਦੀ ਹੈ ਜਦੋਂ ਪੁਲਿਸ ਦੇ ਅੜਿੱਕੇ ਚੜੇ ਦੋ ਅਜਿਹੇ ਨੌਜਵਾਨ, ਜੋ ਕਿ ਫਿਰੋਜ਼ਪੁਰ ਜੇਲ੍ਹ ਦੇ ਬਾਹਰੋਂ ਜੇਲ੍ਹ ਦੇ ਅੰਦਰ ਨਸ਼ੀਲੀਆਂ ਗੋਲੀਆਂ, ਤੰਬਾਕੂ ਤੇ ਹੋਰ ਨਸ਼ੀਲਾ ਪਦਾਰਥ ਸੁੱਟਦੇ ਸਨ। ਇਹਨਾਂ ਵੱਲੋਂ ਪਹਿਲਾਂ ਹੀ ਆਪਣੇ ਅੰਦਰ ਬੰਦ ਸਾਥੀਆਂ ਦੇ ਨਾਲ ਨਸ਼ੀਲੇ ਪਦਾਰਥਾਂ ਨੂੰ ਸੁੱਟਣ ਦੀ ਗੱਲ ਤੈਅ ਹੋ ਜਾਂਦੀ ਹੈ, ਜਿਸ ਦੇ ਨਾਲ ਇਹ ਆਪਣੇ ਕੰਮ ਨੂੰ ਅੰਜਾਮ ਦਿੰਦੇ ਨੇ। ਪੁਲਿਸ ਨੇ ਅੱਜ ਇਹਨਾਂ ਨੂੰ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ।
ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੇ ਮਾੜੇ ਅਨਸਰਾਂ ਤੇ, ਸਮਗਲਰਸ ਤੇ, ਗੈਂਗਸਟਰਸ ਤੇ ਤੇ ਹੋਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਮੁਹਿੰਮ ਚੱਲ ਰਹੀ ਆ। ਉਸ ਦੇ ਚੱਲਦੇ ਹੋਏ ਸਾਡੇ SHO city ਵੱਲੋਂ, DSP ਸਾਹਿਬ ਸਿਟੀ ਦੀ ਸੁਪਰਵਿਜ਼ਨ 'ਚ ਤੇ ਸਾਰੀ ਟੀਮ ਵੱਲੋਂ ਆ ਬੜੀ ਵਧੀਆ ਸਫਲਤਾ ਮਿਲੀ, ਜਦੋਂ ਦੋ ਬੰਦਿਆਂ ਨੂੰ ਅਰੈਸਟ ਕੀਤਾ, ਜਸਵਿੰਦਰ ਸਿੰਘ ਤੇ ਸ਼ਮਸ਼ੇਰ ਸਿੰਘ। ਜਿਹੜਾ ਜਸਵਿੰਦਰ ਸਿੰਘ ਕਰੀਬ 23 ਕੁ ਸਾਲ ਦਾ ਤੇ ਸ਼ਮਸ਼ੇਰ ਸਿੰਘ 25 ਕੁ ਸਾਲ ਦੀ ਉਮਰ ਹੈ। ਇਹ ਜੇਲ੍ਹ ਦੇ ਵਿੱਚ ਸਮਾਨ ਸਿੱਟਦੇ ਸੀਗੇ, ਉਹਦੇ ਜੇਲ੍ਹ ਦੇ ਨੇੜੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਜ਼ਿਆਦਾ ਵਗੈਰਾ ਜਾਂ ਤੇ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਬਾਹਰੋਂ ਅੰਦਰ ਸਿੱਟ ਦਿੰਦੇ ਆ। ਅੰਦਰ ਉਹਨਾਂ ਦਾ ਤਾਲਮੇਲ ਕੀਤਾ ਹੁੰਦਾ ਕਿਸੇ ਤਰੀਕੇ ਦੇ ਨਾਲ ਵੀ ਇਸ ਜਗ੍ਹਾ ਤੇ ਆ ਜਾਇਓ ਤੇ ਉਸ ਜਗ੍ਹਾ ਤੇ ਇਹ ਸਮਾਨ ਸਿੱਟਿਆ ਹੋਊਗਾ, ਕਿਉਂਕਿ ਦਿਨ ਵੇਲੇ ਅੰਦਰਲੇ ਪਾਸੇ ਉਹਨਾਂ ਦੀ ਮੂਵਮੈਂਟ ਹੋ ਸਕਦੀ ਹੁੰਦੀ ਹੈ ਜਿਹੜੇ ਇਨਮੇਟਸ ਹੁੰਦੇ ਜੇਲ੍ਹ ਦੇ। ਤੇ ਉੱਥੋਂ ਇਹਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ ਆ। ਇਹ ਬੰਦਿਆਂ ਦਾ ਜਦੋਂ ਪੁੱਛਗਿੱਛ ਕੀਤੀ ਗਈ, ਇਹ ਸਾਰਾ ਆਪਰੇਸ਼ਨ ਪਹਿਲਾਂ ਹੀ ਇਹਨਾਂ ਦੇ ਕੋਲ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ ਸਾਰਾ। ਕੁਝ ਦਿਨ ਤੋਂ ਇਹਨਾਂ ਦੇ ਮਗਰ ਲੱਗੇ ਹੋਏ ਸੀ ਸਾਡੀ ਟੀਮ ਤੇ ਇਹਨਾਂ ਤੋਂ ਜਦੋਂ ਹੋਰ ਪੁੱਛਗਿੱਛ ਕੀਤੀ ਗਈ ਤਾਂ ਇੱਥੇ ਪਤਾ ਲੱਗਿਆ ਵੀ ਇਹਨਾਂ ਤੇ ਪਹਿਲਾਂ ਵੀ ਪੰਜ ਪੰਜ, ਦੋਨਾਂ ਤੇ ਪੰਜ ਪੰਜ ਮੁਕੱਦਮੇ ਦਰਜ ਹੈ, ਜਿਹੜੇ ਸਨੈਚਿੰਗਸ ਦੇ ਆ, ਚੋਰੀ ਦੇ ਆ। ਇਹਨਾਂ ਤੋਂ ਮੋਟਰਸਾਈਕਲ ਚੋਰੀ ਦੇ ਵੀ ਬਰਾਮਦ ਹੋਏ ਆ ਤੇ ਆਰਮਸ ਐਕਟ ਦੇ। ਤੇ ਹੁਣ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਆ। ਇਹਨਾਂ ਨੇ ਇੱਕ ਦੋ ਸਨੈਚਿੰਗਸ ਮੰਨੇ ਆ, ਜਿਹੜੀਆਂ ਪਿਛਲੀਆਂ ਸਨੈਚਿੰਗਸ ਇਹਨਾਂ ਨੇ ਕੀਤੀਆਂ ਇੱਥੇ, ਤੇ ਹੋਰ ਵੀ ਇਹਨਾਂ ਤੋਂ ਸਾਨੂੰ ਕਾਫੀ ਇਹਨਾਂ ਤੋਂ ਬਰਾਮਦਗੀਆਂ ਹੋਣ ਦੀ ਉਮੀਦ ਹੈ। ਅਸੀਂ ਹੋਰ ਪੁੱਛਗਿੱਛ ਕਰਦੇ ਹਾਂ, ਜਿੱਥੋਂ ਇਹ ਬੈਕਵਰਡ ਲਿੰਕੇਜਸ ਹੈ, ਕਿੱਥੋਂ ਇਹ ਗੋਲੀਆਂ ਲੈ ਕੇ ਆਏ, ਕਿੱਥੋਂ ਵੈਪਨਸ ਲੈ ਕੇ ਆਏ ਆ, ਉਹ ਅਸੀਂ ਪੁੱਛਗਿੱਛ ਕਰਕੇ ਆਉਂਦੇ ਕੁਝ ਦਿਨਾਂ ਦੇ ਵਿੱਚ ਹੋਰ ਰਿਕਵਰੀ ਦੀ ਸਾਨੂੰ ਸੰਭਾਵਨਾ।
ਸਰ, ਜਿਵੇਂ ਕੱਲ ਪ੍ਰੀਤੇ ਗਏ ਦੱਸਿਆ ਗਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਜਿਹੜੇ ਹਥਿਆਰ ਆਏ ਸੀ, ਕੀ ਇਹ ਲੱਗਦਾ ਹੈ ਕਿ ਵੀ ਪਾਕਿਸਤਾਨ ਤੋਂ ਵੀ ਜਿਹੜੇ ਹਥਿਆਰ ਆਏ?
ਵੈਸੇ ਪੁੱਛਗਿੱਛ ਚੱਲ ਰਹੀ ਹੈ ਜੀ, ਪਰ ਇਹ ਲੋਕਲ ਜਿਹੜੇ ਦੇਸੀ ਕੱਟੇ ਆ, ਉਹ ਜਿਹੜੇ ਸੀਗੇ ਥੋੜੇ ਇਸ ਤੋਂ ਵੱਧ ਸੋਫਿਸਟੀਕੇਟਡ ਸੀਗੇ ਤੇ ਇਹਦੀ ਪੁੱਛਗਿੱਛ ਤੋਂ ਅੱਗੇ ਸਾਹਮਣੇ ਆਊਗਾ ਵੀ ਇਹ ਕਿੱਥੋਂ ਮੰਗਾਏ ਆ ਇਹਨਾਂ ਨੇ।
ਇਹ ਹਥਿਆਰ ਨੂੰ ਕਿਸ ਮਨਸ਼ਾ ਨਾਲ ਇਸਤੇਮਾਲ ਕਰ ਰਹੇ ਸੀ? ਕੋਈ ਲੁੱਟ ਵਗੈਰਾ, ਜਿਵੇਂ ਤੁਸੀਂ ਦੱਸਿਆ ਸੀ?
ਬਿਲਕੁਲ ਜੀ, ਇਹ ਲੁੱਟ ਖੋਹ ਦੇ ਇਹਨਾਂ ਕੋਲ ਪਹਿਲਾਂ ਪਰਚੇ ਆ ਤੇ ਇਹਨਾਂ ਨੇ ਇਸੇ ਕੰਮ ਨੂੰ ਯੂਜ਼ ਕਰਨਾ ਸੀ। ਹੋਰ ਇਹਨਾਂ ਨੇ ਇਹ ਸ਼ਰਾਰਤੀ ਅਨਸਰ ਹੈ, ਇਹਨਾਂ ਤੇ ਪਹਿਲਾਂ ਇੰਨੇ ਪਰਚੇ ਤੇ ਹੁਣ ਇਹ ਇਹਨਾਂ ਨੂੰ ਚੰਗਾ ਅਸੀਂ ਇਹਨਾਂ ਤੇ ਪੂਰੀ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਇਹਨਾਂ ਨੂੰ ਭੇਜਾਂਗੇ।
ਸਰ, ਕੀ ਸੁਨੇਹਾ ਦੇਣਾ ਚਾਹੋਗੇ ਐਸੇ ਅਪਰਾਧਿਕ ਜਿਹੜੇ ਮਾੜੇ ਲੋਕ ਨੇ, ਅਨਸਰ ਨੇ, ਜਿਹੜੇ ਕਿ ਨਜਾਇਜ਼ ਹਥਿਆਰ ਫਿਰੋਜ਼ਪੁਰ 'ਚ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ?
ਮੈਂ ਇੱਥੇ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਤੋਂ ਜੇ ਇਹ ਸੋਚਦੇ ਆ ਵੀ ਅਸੀਂ ਨਜਾਇਜ਼ ਤਸਕਰੀ ਕਰਕੇ, ਡਰੱਗਸ ਵੇਚ ਕੇ ਜਾਂ ਹਥਿਆਰਾਂ ਦੀ ਨੋਕ ਤੇ ਅਸੀਂ ਕੋਈ ਪੈਸੇ ਕਮਾ ਸਕਦੇ ਹਾਂ, ਅਮੀਰ ਬਣ ਸਕਦੇ ਹਾਂ, ਤੇ ਇਸ ਚੀਜ਼ ਨੂੰ ਭੁੱਲ ਜਾਣ। ਸਾਡੀ ਪੁਲਿਸ, ਫਿਰੋਜ਼ਪੁਰ ਪੁਲਿਸ, ਸਾਡੀ ਸਾਰੀ ਪੁਲਿਸ ਸਟੇਸ਼ਨਸ ਜਿਹੜੇ SHOs ਹੈ, ਟੀਮਾਂ ਸਾਡੀਆਂ, ਸਾਰੇ ਪੂਰੇ ਸਤਰਕ ਹੈ, ਤਾਂ ਹੀ ਆਹ ਰਿਕਵਰੀਜ਼ ਹੋ ਰਹੀਆਂ। ਤੇ ਅਸੀਂ ਇਹਨਾਂ ਦੇ ਮਨਸੂਬੇ, ਉਹਦੇ ਵਿੱਚ ਇਹਨਾਂ ਨੂੰ ਪਾਸ ਨਹੀਂ ਹੋਣ ਦੇਣਾ ਤੇ ਇਹ ਆਪਣੇ ਜੋ ਕ੍ਰਾਈਮ ਕਰ ਰਹੇ ਆ, ਕ੍ਰਾਈਮ ਦੇ ਮੁਤਾਬਕ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ।